ਲਓ ਮਿੱਤਰੋ, ਸਾਰਿਆਂ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ। ਜਿੰਨੇ ਵੀ ਭਰਾ ਆਪਣੇ ਪੇਜ ਨਾਲ ਜੁੜੇ ਨੇ, ਪੇਜ ਨੂੰ ਫੋਲੋ ਕਰ ਲਓ ਤੇ ਆਪਣੇ YouTube channel ਨੂੰ ਵੀ ਸਬਸਕ੍ਰਾਈਬ ਕਰ ਲਓ। ਅੱਜ ਆਪਾਂ ਤੁਹਾਨੂੰ ਇੱਕ ਖਾਸ ਜਾਣਕਾਰੀ ਦਾ ਮੈਸੇਜ ਦਿੰਨੇ ਆ ਕਿ ਜਿਹੜੀ ਆਪਾਂ ਬਾਈ ਜੀ, ਆਹ ਦੇਖੋ ਬਾਈ, ਤਕਰੀਬਨ ਕਣਕ ਬਾਬੇ ਦੀ ਕਿਰਪਾ ਨਾਲ ਬਹੁਤ ਸੋਹਣੀ ਹੈ ਆਪਣੀ। ਤੇ ਦੇਖੋ ਜੀ ਤੁਸੀਂ, ਜਿਹੜੀ ਆਪਾਂ ਬਾਈ ਜੀ ਮਸ਼ੀਨ ਨਾਲ ਬਿਜਾਈ ਕਰੀ ਹੈ, ਉਹਦੇ ਵਿੱਚ ਸੁੰਡੀ ਦੇ ਚਾਂਸ ਬਹੁਤ ਘੱਟ ਹੈ, ਕਿਉਂਕਿ ਪੰਜ ਸੱਤ ਪਰਸੈਂਟ ਜ਼ਰੂਰ ਹੋ ਸਕਦੀ ਸੁੰਡੀ। ਤਕਰੀਬਨ ਆਪਾਂ ਨੂੰ ਵੀ ਟਾਮੀ ਟਾਮੀ ਜਿਹੀ ਸੁੰਡੀ ਮਿਲੀ ਸੀਗੀ ਬਈ, ਜਿਹੜੇ ਬੂਝੇ ਸੁੱਕੇ ਸੀ ਆਪਾਂ ਜੜ ਪੱਟ ਕੇ ਦੇਖੀ ਉਹਨਾਂ ਦੀ, ਅਤੇ ਉਹ ਪਾਣੀ ਦੇ ਨਾਲ ਹੀ ਖਤਮ ਹੋ ਗਈ। ਅਤੇ ਜਿਹੜੇ ਭਰਾਵਾਂ ਨੇ ਬਾਈ ਜੀ ਸੁਪਰ ਸੀਡਰ ਨਾਲ ਕਰੀ ਬਿਜਾਈ ਅਤੇ ਪਰਾਲ ਬਹੁਤ ਜ਼ਿਆਦਾ ਸੀਗਾ, ਉਹਨਾਂ ਦੇ ਵਿੱਚ ਹੀ ਜ਼ਿਆਦਾ ਸੁੰਡੀ ਆਈ ਹੈ। ਕਈ ਭਰਾਵਾਂ ਦੀਆਂ ਆਪਾਂ ਵੀਡੀਓ ਦੇਖੀਆਂ ਬਾਈ ਵੀ ਜਿਵੇਂ ਕਹਿੰਦੇ ਆ ਵੀ ਜਿੱਥੇ ਪਰਾਲੀ ਜਲਾਈ ਹੈ ਉੱਥੇ ਵੀ ਸੁੰਡੀ ਆਈ ਹੈ। ਆਪਾਂ ਤਾਂ ਜੀ ਫਿਲਹਾਲ ਇਹੀ ਦੇਖਿਆ ਕਿ ਸੁਪਰ ਸੀਡਰ ਦੀ ਜਿਹੜੀ ਕਣਕ ਉਹਦੇ ਵਿੱਚ ਜ਼ਿਆਦਾ ਪੀਲਾਪਣ ਹੈ ਅਤੇ ਜਿਹੜੀ ਹੈ ਮਸ਼ੀਨ ਦੀ ਬਿਜਾਈ ਉਹਦੇ ਵਿੱਚ ਬਹੁਤ ਘੱਟ ਪੀਲਾਪਣ ਹੈ ਬਾਈ ਜੀ। ਆਹ ਦੇਖੋ ਤੁਹਾਡੇ ਸਾਹਮਣੇ ਹੈ ਬਾਈ, ਅੱਜ ਕਣਕ ਇਹ ਬਾਈ ਪੂਰੇ ਇਹਨੂੰ ਪਾਣੀ ਜ਼ਰੂਰ ਲਾਤਾ ਚੌਵੀ ਦਿਨਾਂ ਤੋਂ ਆਪਾਂ, ਅਤੇ ਪੰਜ ਨਵੰਬਰ ਦੀ ਬੀਜੀ ਹੋਈ ਹੈ ਕਣਕ ਇਹ ਜੀਰੀ ਵਾਲੇ ਵਾਹਣ ਦੇ ਵਿੱਚ। ਅਤੇ ਅੱਜ ਇਹਨੂੰ ਆਪਣੇ ਅੱਠ ਦਸੰਬਰ ਹੋ ਗਿਆ, ਉਨੱਤੀ ਨਵੰਬਰ ਦਾ ਪਾਣੀ ਲੱਗਿਆ ਹੋਇਆ ਇਹਨੂੰ। ਅਤੇ ਅੱਜ ਮੇਰਾ ਖਿਆਲ ਆ ਵੀ ਨੌ ਦਸ ਦਿਨ ਹੋ ਗਏ ਪਾਣੀ ਲੱਗੇ ਨੂੰ ਵੀ, ਅਤੇ ਗਿੱਲ ਪੂਰੀ ਪਈ ਹੈ। ਆਪਾਂ ਐਵੇਂ ਜੇ ਕਰੀ ਦੂਜੀ ਰੇਹ ਇਹਦੇ ਵਿੱਚ ਸੁੱਟ ਦੇਣੀ ਹੈ। ਠੀਕ ਆ ਬਾਈ ਜੀ। ਦੂਜਾ ਨੰਬਰ, ਹਾਂ, ਜਿੱਥੇ ਜ਼ਿਆਦਾ ਸੁੰਡੀ ਹੈ ਉੱਥੇ ਆਪਾਂ ਨੂੰ ਦਿਨਾਂ ਦੇ ਵਿੱਚ ਰਿਜ਼ਲਟ ਮਿਲ ਜਾਂਦਾ ਅਤੇ ਵਾਹਣਾਂ ਦੇ ਵਾਹਣ ਖਾਲੀ ਕਰ ਦਿੰਦੀ ਹੈ। ਆਪਾਂ ਵੀ ਸੁਪਰ ਸੀਡਰ ਦੀ ਬਿਜਾਈ ਕਰੀਏ ਇਸ ਵਾਰ, ਚਾਰ ਕਿੱਲੇ ਵਾਹਣ ਬੀਜੇ ਅਤੇ ਤੁਹਾਨੂੰ ਦੱਸਾਂਗੇ ਉਹਦਾ ਵੀ ਰਿਜ਼ਲਟ ਕਿਵੇਂ ਰਿਹਾ। ਕਈ ਭਰਾਵਾਂ ਦੇ ਉਗਰਾਈ ਦੇ ਵਿੱਚ ਬਹੁਤ ਇਸ ਸਾਲ ਆਪਾਂ ਪੰਜਾਬ ਦੇ ਵਿੱਚੋਂ ਕਈ ਵੀਡੀਓ ਆ ਚੁੱਕੀ ਹੈ ਅਤੇ ਆਪਾਂ ਹਰ ਰੋਜ਼ ਜੋ ਮਾਹਰ ਡਾਕਟਰ ਹੈ ਉਹਨਾਂ ਦੀ ਵੀਡੀਓਜ਼ ਵੀ ਦੇਖਦੇ ਹਾਂ। ਅਤੇ ਕਿਉਂਕਿ ਤਕਰੀਬਨ ਐਤਕੀ ਸੁਪਰ ਸੀਡਰ ਹੈ ਜੋ ਫੇਲ ਹੋ ਗਿਆ ਜੀ, ਲੇਕਿਨ ਆਪਣੇ ਏਰੀਏ ਦੇ ਵਿੱਚ ਵਧੀਆ ਬਿਜਾਈ ਹੋਈ ਹੈ ਸੁਪਰ ਸੀਡਰ ਨਾਲ। ਤਕਰੀਬਨ ਨਰਮੇ ਵਾਲੇ ਵਾਹਣ ਦੇ ਵਿੱਚ ਵੀ ਜੋ ਬਿਜਾਈ ਕਰੀ ਹੈ ਭਰਾਵਾਂ ਨੇ, ਕਈ ਸਾਲਾਂ ਤੋਂ ਬਿਜਾਈ ਕਰ ਰਹੇ, ਤਿੰਨ ਚਾਰ ਸਾਲਾਂ ਤੋਂ, ਵਧੀਆ ਰਿਜ਼ਲਟ ਮਿਲ ਰਿਹਾ ਉਹਨਾਂ ਨੂੰ। ਇੱਕ ਤਾਂ ਥੋੜ੍ਹਾ ਜਿਹਾ ਸੁਪਰ ਸੀਡਰ ਦੀ ਬਿਜਾਈ ਹੈ ਥੋੜ੍ਹੀ ਜਿਹੀ ਲੇਟ ਉੱਗਦੀ ਹੈ, ਦੂਜਾ ਨੰਬਰ ਬੀਜ ਜ਼ਿਆਦਾ ਪਾਉਣਾ ਪੈਂਦਾ ਅਤੇ ਮਸ਼ੀਨ ਦੀ ਬਿਜਾਈ ਹੈ ਜਿਹੜੀ ਆਪਾਂ ਚਾਲੀ ਕਿੱਲੋ ਬੀਜ ਨਾਲ, ਆਪਾਂ ਮੇਰਾ ਖਿਆਲ ਆ ਵੀ ਪੈਂਤੀ ਕਿੱਲੋ ਬੀਜ ਦੇ ਨਾਲ ਵਧੀਆ ਡਾਕਰ ਵਾਹਣ ਦੇ ਵਿੱਚ ਆਪਾਂ ਜਿਹੜੀ ਇਹਦੀ ਕਣਕ ਦੀ ਉਪਜ ਲੈ ਸਕਦੇ ਹਾਂ ਆਪਾਂ ਬਾਈ, ਬਹੁਤ ਵਧੀਆ ਝਾੜ ਲੈ ਸਕਦੇ ਹਾਂ, ਅਗੇਤੀ ਹੋਵੇ ਕਣਕ। ਵਿਸ਼ੇਸ਼ ਦਾ ਤਾਂ ਕਿੰਨੇ ਵੀ ਮਰਜ਼ੀ ਪਾ ਲਓ। ਇੱਕ ਤਾਂ ਬੀਜਣੀ ਆਪਾਂ ਅਕਤੂਬਰ ਦੇ ਮਹੀਨੇ ਦੇ ਵਿੱਚ ਅਤੇ ਇੱਕ ਬੀਜਣੀ ਯਾਰ ਆਪਾਂ ਦਸੰਬਰ ਦੇ ਲਾਸਟ 'ਚ, ਅਤੇ ਵੱਢਣੀ ਆਪਾਂ ਅਪ੍ਰੈਲ ਦੇ ਵਿੱਚ ਹੀ ਹੈ। ਵੱਢਣਾ ਇਕੱਠਿਆਂ ਨੂੰ ਆ ਦੋਨਾਂ ਨੂੰ, ਇਹ ਨਹੀਂ ਹੋ ਸਕਦਾ ਨਾ। ਜਿਹੜੀ ਪੰਜ ਮਹੀਨਿਆਂ ਦੀ ਵੈਰਾਈਟੀ ਹੈ ਜਿਹੜੀ ਪੂਰੇ ਤਿੰਨ ਸੌ ਸਤਾਈ ਵੈਰਾਈਟੀ ਲਾ ਲਓ ਤੁਸੀਂ, ਇਕਹੱਤਰ ਲਾ ਲਓ, ਬਹੱਤਰ ਲਾ ਲਓ, ਇਹ ਸਾਰੀਆਂ ਤਕਰੀਬਨ ਪੰਜ ਮਹੀਨਿਆਂ ਦੀ ਵੈਰਾਈਟੀ ਹੈ। ਠੀਕ ਹੈ ਜੀ। ਮੇਰਾ ਖਿਆਲ ਆ ਵੀ ਅਠਾਈ ਇਕਵੰਜਾ ਜਿਹੜੀ ਉਹ ਵੀ ਇੱਕ ਸੌ ਵੀਹ ਦਿਨ ਦੀ ਵੈਰਾਈਟੀ ਹੈਗੀ ਹੈ। ਆਪਾਂ ਵੀਹ ਕਹਿ ਦਿੰਦੇ ਹਾਂ, ਹੈ ਤਾਂ ਰਿਕਮੈਂਡਡ ਤਾਂ ਉਹ ਪੱਚੀ ਅਠਾਈ ਦਿਨਾਂ ਦੇ ਲਗਭਗ ਹੈ। ਅਤੇ ਫਿਰ ਆਪਾਂ ਦਿਨ ਕਿਵੇਂ ਪੂਰੇ ਕਰਾਂਗੇ ਬਾਈ ਜੀ ਉਹਨਾਂ ਦੇ? ਆਹ ਸੁਪਰ ਸੀਡਰ ਦੀ ਬਿਜਾਈ ਦਿਖਾ ਦਿੰਦੇ ਤੁਹਾਨੂੰ ਆਪਾਂ। ਕਣਕ ਆਪਣੇ ਤਕਰੀਬਨ ਬਹੁਤ ਸੋਹਣੀ ਉੱਗਰੀ ਹੈ ਬਾਈ ਜੀ ਸੁਪਰ ਸੀਡਰ ਦੀ, ਅਤੇ ਇਹਦੀ ਵੀਡੀਓ ਆਪਾਂ ਸਪੈਸ਼ਲ ਕਰਾਂਗੇ ਕਿਸੇ ਨਾ ਕਿਸੇ ਦਿਨ ਜਦ ਟਾਈਮ ਮਿਲੇ ਆਪਾਂ ਨੂੰ। ਅਤੇ ਆਪਾਂ ਨੂੰ ਥੋੜ੍ਹੀ ਜਿਹੀ ਇਹਦੇ ਵਿੱਚ ਇੱਕ ਪਾਣੀ ਜ਼ਿਆਦਾ ਪੈਣ ਕਰਕੇ ਥੋੜ੍ਹੀ ਜਿਹੀ ਐਂ ਲੱਗਦਾ ਵੀ ਮੈਗਜ਼ੀਨ ਦੀ ਥੋੜ੍ਹੀ ਜਿਹੀ ਘਾਟ ਲੱਗਦੀ, ਥੋੜ੍ਹਾ ਜਿਹਾ ਪੀਲਾਪਨ ਲੱਗਦਾ, ਕਿਉਂਕਿ ਇੱਕ ਕਿਆਰੇ ਦੇ ਵਿੱਚ ਦੋ ਦਿਨ ਲਗਾਤਾਰ ਪਾਣੀ ਪਈ ਗਿਆ, ਇਸ ਕਰਕੇ ਕਈ ਵਾਰੀ ਵਾਹਣਾਂ ਦੇ ਵਿੱਚ ਆ ਜਾਂਦੀ ਹੈ ਬਈ ਘਾਟ ਇਹ ਮੈਗਜ਼ੀਨ ਦੀ। ਫਾਲਤੂ ਆਪਾਂ ਖਰਚਾ ਇਹਦੇ 'ਤੇ ਕੋਈ ਨਹੀਂ ਕਰਿਆ, ਸਿਰਫ ਇਕੱਲੀ ਯੂਰੀਆ ਰੇਹ ਪਾਈ ਹੈ, ਨਾਲ ਇਹਦੇ ਕੁਛ ਨਹੀਂ ਪਾਇਆ ਬਾਈ ਆਪਾਂ ਹੋਰ। ਠੀਕ ਹੈ ਜੀ। ਅਤੇ ਆਪਾਂ ਨੂੰ ਹਾਲੇ ਤੱਕ ਸੁੰਡੀ ਕਿਤੇ ਮਿਲੀ ਨਹੀਂ। ਮੇਰਾ ਖਿਆਲ ਆ ਵੀ ਆਪਾਂ ਨੂੰ ਪੰਜਾਂ ਛੇਆਂ ਕਿੱਲਿਆਂ ਦੇ ਵਿੱਚ ਇੱਕ ਅੱਧਾ ਬੂਝਾ ਮਿਲਿਆ ਸੀ ਸੁੰਡੀ ਵਾਲਾ ਬਾਈ, ਜਿਹਦੇ ਵਿੱਚ ਆਪਾਂ ਸੁੰਡੀ ਤੁਰਦੀ ਫਿਰਦੀ ਦੇਖੀ ਸੀਗੀ, ਅਤੇ ਜਿੱਦਣ ਆਪਾਂ ਪਾਣੀ ਲਾ ਕੇ ਹਟੇ ਸੀ ਦੂਜੇ ਦਿਨ। ਅਤੇ ਅੱਜ ਮੈਨੂੰ ਲੱਗਦਾ ਉਹ ਵੀ ਨਹੀਂ ਆਪਾਂ ਨੂੰ ਦੇਖਣ ਨੂੰ ਮਿਲੀ।
ਸੁੰਡੀ ਦਾ ਮੇਨ ਮਕਸਦ ਹੈ ਪਰਾਲੀ। ਆਪਾਂ ਬਾਈ ਜੀ ਗੱਠਾਂ ਬਣਾਈਆਂ ਸੀਗੀਆਂ ਪਰਾਲ ਦੀਆਂ, ਨਾ ਕੋਈ ਪਰਾਲ ਨੂੰ ਅੱਗ ਲਾਇਆ ਆਪਾਂ, ਅਤੇ ਵਧੀਆ ਸ਼ਾਨਦਾਰ ਤਰੀਕੇ ਦੇ ਨਾਲ ਬਿਜਾਈ ਕਰੀ ਸੀਗੀ। ਇਸ ਕਰਕੇ ਕਿਉਂਕਿ ਆਪਾਂ ਨੂੰ ਦੁਬਾਰੇ ਖਰਚਾ ਕਰਨ ਦੀ ਫਿਰ ਜ਼ਰੂਰਤ ਨਹੀਂ ਪੈਂਦੀ। ਕਈ ਵੀਰ ਮੈਂ ਦੇਖਿਆ ਐਵੇਂ ਜ਼ਿਕਰੀ ਬੀਜ ਆ ਪਾਇਆ ਸੁਪਰ ਸੀਡਰ ਦੇ ਵਿੱਚ ਅਤੇ ਬਸ ਇੱਕ ਵਾਰ ਸੁਪਰ ਸੀਡਰ ਘੁਕਾ ਤਾ, ਅਗਲਾ ਕਹਿ ਦਿੰਦਾ ਆਪਾਂ ਯਾਰ ਬਿਜਾਈ ਕਰਤੀ ਟਾਈਮ ਨਾਲ, ਵੀ ਬੀਜਣਾ ਕੀ ਔਖਾ ਗਾ। ਸਾਰੇ ਮਸ਼ੀਨ ਨਾਲ ਬਿਜਾਈ ਕਰੀ ਹੈ, ਰੂਟਾਵੀਟਰ ਨਾਲ ਵਾਹ ਕੇ, ਤਵੀਆਂ ਨਾਲ ਵਾਹ ਕੇ, ਹਲਾਂ ਨਾਲ ਵਾਹ ਕੇ ਬਹੁਤ ਵਧੀਆ ਤਰੀਕੇ ਦੇ ਨਾਲ ਬਿਜਾਈ ਕਰੀ ਹੈ ਬਾਈ। ਮੇਰਾ ਖਿਆਲ ਹੈ ਵੀ ਸੁਪਰ ਸੀਡਰ ਨਾਲ ਉਨਾ ਬੈਨੀਫਿਟ ਨਹੀਂ ਜਿੰਨਾ ਮਤਲਬ ਆਪਾਂ ਨੂੰ ਆਪਾਂ ਇਸ ਵਾਰ ਆਹ ਅੱਪੜ ਵਾਹਣ ਬਿਜਾਇਆ ਬਈ ਸੁਪਰ ਸੀਡਰ ਨਾਲ। ਅਤੇ ਆਹ ਵਾਹਣ ਦੇ ਵਿੱਚ ਆਪਾਂ ਰੇਜ ਲਾ ਕੇ ਅਤੇ ਤੋਤੇ ਹਲ ਮਾਰ ਕੇ ਅਤੇ ਉੱਤੋਂ ਦੀ ਰੂਟਾਵੀਟਰ ਮਾਰਤਾ ਜੀ। ਆਪਾਂ ਖੁੱਲ੍ਹ ਡੁੱਲ੍ਹ ਕੇ ਮੇਰਾ ਖਿਆਲ ਆ ਵੀ ਦਸਾਂ ਲੀਟਰ ਤੇਲ ਨਾਲ ਇੱਕ ਕਿੱਲਾ ਤਿਆਰ ਕਰਤਾ। ਠੀਕ ਹੈ ਨਾ ਜੀ? ਫੇਰ ਵੀ ਆਪਾਂ ਨੂੰ ਸੁਪਰ ਸੀਡਰ ਨਾਲੋਂ ਜੇ ਕਿਰਾਏ 'ਤੇ ਬਿਜਾਉਣ ਨਾਲੋਂ ਪੜਤੇਦਾਰ ਹੈ। ਹਾਂ, ਜਿਹੜੇ ਵੀ ਕਿਸਾਨ ਭਰਾ ਕੋਲੇ ਬਈ ਸੰਦਾਂ ਦੀ ਸ਼ੋਰਟੇਜ ਹੈ, ਮਜਬੂਰੀ ਬਣ ਜਾਂਦੀ ਉਹਦੀ। ਗੱਲ ਕਰ ਇਹ ਕਹਿੰਦੇ ਵੀ ਛੇ ਮਹੀਨੇ ਦੀ ਖੇਤੀ ਹੈ ਬਾਈ, ਉਹਨੂੰ ਸ਼ੌਂਕ ਸਮਾਰ ਕੇ ਵਧੀਆ ਆਰਾਮਦਾਰੀ ਤਰੀਕੇ ਨਾਲ ਬੀਜੋ, ਕਾਹਲ ਨਾ ਕਰੋ। ਵੀਡੀਓ ਕਿਵੇਂ ਲੱਗੀ ਤੇ ਕਮੈਂਟ ਜ਼ਰੂਰ ਕਰਿਓ ਅਤੇ ਲਾਈਕ ਸ਼ੇਅਰ ਕਰਿਓ। ਧੰਨਵਾਦ ਜੀ।